ਮੈਂ ਲੜ ਰਿਹਾ ਬੁਰੇ ਹਾਲਾਤਾਂ ਨਾਲ, ਕਦੇ ਰੁਕ ਜਾਵਾਂ, ਕਦੇ ਟੁੱਟ ਜਾਵਾਂ। ਜੀ ਕਰਦਾ ਸਭ ਨੂੰ ਛੱਡ ਕੇ ਮੈਂ ਇਸ ਦੁਨੀਆ ਤੋਂ ਹੀ ਮੁੱਕ ਜਾਵਾਂ। ਮੈਨੂੰ ਹਰ ਕੋਈ ਠੋਕਰ ਮਾਰ ਜਾਂਦਾ, ਮੈਂ ਫੇਰ ਹਾਲਾਤਾਂ ਦਾ ਮਾਰਿਆ ਸਭ ਅੱਗੇ ਝੁਕ ਜਾਵਾਂ। ਮੇਰੇ ਜ਼ਿੰਦਗੀ ਜਿਉਣ ਦੀ ਵਜ੍ਹਾ ਏਂ ਤੂੰ, ਮੈਂ ਤੇਰੇ ਵੱਲ ਵੇਖ ਕੇ ਫੇਰ ਉੱਠ ਜਾਵਾਂ। ਮੈਂ ਦੁੱਖ 'ਚ ਹੋ ਕੇ ਵੀ ਖੁਸ਼ ਰਹਿੰਦਾ ਹਾਂ, ਤੂੰ ਬਹੁਤਾ ਨਾ ਰੁੱਸਿਆ ਕਰ ਮੇਰੇ ਨਾਲ। ਦੇਖੀਂ ਕਿਤੇ ਮੈਂ ਆਪਣੀ ਜ਼ਿੰਦਗੀ ਤੋਂ ਹੀ ਨਾ ਰੁੱਸ ਜਾਵਾਂ। ਫਿਰ ਤੂੰ ਹਰ ਥਾਂ ਮੈਨੂੰ ਲੱਭਣਾ ਏ, ਕਿਤੇ ਮੈਂ ਹਨੇਰਿਆਂ 'ਚ ਹੀ ਨਾ ਰੁੱਲ ਜਾਵਾਂ। ਮੈਂ ਆਪਣੇ ਦਿਲ ਦੇ ਪੰਨੇ 'ਤੇ ਪੂਰੀ ਜ਼ਿੰਦਗੀ ਦੀ ਕਿਤਾਬ ਲਿਖੀ ਬੈਠਾ, ਤੂੰ ਦੱਸ ਕੀ ਮੈਂ ਕਿਤਾਬ ਬਣ ਕੇ ਤੇਰੇ ਅੱਗੇ ਖੁੱਲ੍ਹ ਜਾਵਾਂ। ਮੈਂ ਇਕੱਲਾ ਰਹਿ ਕੇ ਬਿਲਕੁਲ ਟੁੱਟ ਜਾਵਾਂ, ਜਦ ਪਿਆਰ ਨਾ ਦੇਵੇਂ ਤੂੰ ਹੱਲਾਸ਼ੇਰੀ, ਫੇਰ ਮੈਂ ਅਗਲੇ ਹੀ ਪਲ ਸਾਰੇ ਦੁੱਖ ਭੁੱਲ ਜਾਵਾਂ। ਮੈਂ ਰੱਬ ਤੋਂ ਆਖਰੀ ਸਾਹ ਵੀ ਤੇਰੇ ਨਾਲ ਜਿਉਣੇ ਮੰਗਦਾ, ਫਿਰ ਤੂੰ ਹੀ ਦੱਸ ਮੈਂ ਤੈਨੂੰ ਛੱਡ ਕੇ ਕਿਵੇਂ ਕਿਸੇ ਹੋਰ 'ਤੇ ਡੁੱਲ੍ਹ ਜਾਵਾਂ। ਮੈਂ ਕਿਤਾਬ ਹਾਂ ਮੇਰੀ ਜ਼ਿੰਦਗੀ ਦੇ ਜਜ਼ਬਾਤਾਂ ਦੀ, ਬਸ ਤੂੰ ਹੀ ਮੈਨੂੰ ਸਮਝਦੀ ਏਂ। ਫਿਰ ਤੂੰ ਹੀ ਦੱਸ ਮੈਂ ਤੈਨੂੰ ਛੱਡ ਕੇ ਕਿਵੇਂ ਕਿਸੇ ਹੋਰ ਅੱਗੇ ਖੁੱਲ੍ਹ ਜਾਵਾਂ। ਤੂੰ ਮੈਨੂੰ ਜ਼ਿੰਦਗੀ ਜਿਉਣ ਦੇ ਰਾਹੇ ਪਾਇਆ, ਫਿਰ ਤੂੰ ਹੀ ਦੱਸ ਮੈਂ ਤੇਰਾ ਇਹ ਅਹਿਸਾਨ ਕਿਵੇਂ ਭੁੱਲ ਜਾਵਾਂ। ਫਿਰ ਤੂੰ ਹੀ ਦੱਸ ਮੇਰੀਆਂ ਜੜ੍ਹਾਂ ਬਣੇਗੀ, ਜੇ ਮੈਂ ਸੰਘਣੀ ਛਾਂ ਵਾਲਾ ਬਣ ਰੁੱਖ ਜਾਵਾਂ। ਇੱਕ ਹੋਰ ਗੱਲ, ਮਿੱਟੀ 'ਚ ਪੂਰੀ ਪਕੜ ਬਣਾ ਕੇ ਰੱਖੀਂ, ਕਿਤੇ ਤੇਜ਼ ਹਨੇਰੀ ਆਵੇ ਤੇ ਮੈਂ ਅੱਧ ਵਿਚਾਲੇ ਨਾ ਟੁੱਟ ਜਾਵਾਂ। ਮੈਂ ਹਰ ਪਲ ਤੈਨੂੰ ਛਾਵੇਂ ਰੱਖੂੰ, ਮੈਂ ਆਪ ਭਾਵੇਂ ਇਸ ਮੱਚਦੀ ਧੁੱਪ ਵਿੱਚ ਖੜ੍ਹਾ ਖੜ੍ਹਾ ਸੁੱਕ ਜਾਵਾਂ।